ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਨੇ ਵੀ ਹੋਰ ਸਾਨੂੰ ਕੁਝ ਨਹੀਂ ਦੇਣਾ, ਸਾਨੂੰ ਕਿਸ਼ਤੀ ਦੇ ਦਿਓ। ਜਿਹੜੇ ਸਾਡੇ ਡੰਗਰ ਆ, ਜਿਹੜੇ ਜ਼ਿਮੀਂਦਾਰ ਵੀਰ ਉੱਧਰ ਜਾਂਦੇ ਆ, ਡੁੱਬ ਕੇ ਨਾ ਮਰਨ, ਡੰਗਰਾਂ ਵਾਸਤੇ ਪੱਠਾ ਦੱਥਾ ਲੈ ਆਉਣ।
ਕਿਸ਼ਤੀ, ਕਿਸ਼ਤੀ, ਕਿਸ਼ਤੀ। ਗੁਰਦਾਸਪੁਰ ਦੇ ਨਾਲ ਲੱਗਦੇ ਪਾਕਿਸਤਾਨ ਦੇ ਬਾਰਡਰ ਦੇ ਨਾਲ ਜਿੰਨੇ ਵੀ ਪਿੰਡ ਲੱਗਦੇ ਨੇ, ਉਹਨਾਂ 'ਚ ਜ਼ਿਆਦਾਤਰ ਇਸ ਵੇਲੇ ਪਾਣੀ 'ਚ ਡੁੱਬ ਜਾਂਦੇ ਨੇ, ਯਾਨੀ ਕਿ ਸਾਰੀਆਂ ਫਸਲਾਂ ਪਾਣੀ ਪਾਣੀ ਹੋ ਜਾਂਦੀਆਂ ਨੇ। ਤੇ ਹੁਣ ਇੱਥੋਂ ਦੇ ਕਿਸਾਨ ਮੰਗ ਰਹੇ ਨੇ ਪੰਜਾਬ ਸਰਕਾਰ ਕੋਲੋਂ ਕਿਸ਼ਤੀ। ਕਹਿੰਦੇ ਕੁਝ ਹੋਰ ਨਹੀਂ ਤੇ ਸਾਨੂੰ ਕਿਸ਼ਤੀ ਹੀ ਦੇ ਦਿਓ ਕਿ ਘੱਟੋ ਘੱਟ ਅਸੀਂ ਆਪਣੀਆਂ ਫਸਲਾਂ, ਆਪਣੇ ਪਸ਼ੂ ਤੇ ਆਪਣੇ ਪਰਿਵਾਰਾਂ ਨੂੰ ਸਾਂਭ ਲਈਏ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਕਿਸਾਨ ਕਰ ਰਹੇ ਨੇ ਇਹ ਅਨੋਖੀ ਮੰਗ। DAINIKMAIL PUNJABI TV ਦੇ ਲਈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅਤੇ ਕਦੋਂ ਤੋਂ ਇਹ ਬਣੇ ਹੋਏ ਨੇ?
ਮੇਰਾ ਨਾਮ ਰੋਹਿਤ ਜੀ ਗੁਰਵਿੰਦਰ ਸਿੰਘ ਮੱਲੀ, ਪਿੰਡ ਮੇਰਾ ਆਦੀ ਆ। ਇਹ ਜਿੰਨੇ ਭੈਣ ਭਰਾ ਨੇ ਸਾਰੇ ਮੇਰੇ ਆਦੀਆਂ ਦੇ ਵੀਰ ਨੇ, ਜਿੰਨੇ ਵੀ ਕਿਸਾਨ ਨੇ, ਸਾਰੇ ਜ਼ਿਮੀਂਦਾਰ ਤਬਕੇ ਚੋਂ। ਇਹ ਪਾਣੀ ਜਿਹੜਾ ਆ, ਇਹ ਹਰ ਸਾਲ ਦੀ ਸਾਲ ਹੀ ਤੰਗ ਕਰਦਾ ਸਾਨੂੰ ਇਹ, ਤੇ ਬਹੁਤ ਜ਼ਿਆਦਾ ਫਸਲਾਂ ਨੁਕਸਾਨ ਹੁੰਦਾ ਹੈ। ਲਗਭਗ ਵੀ ਘੱਟ ਤੋਂ ਘੱਟ 1800 ਦੇ ਏਕੜ ਸਾਡੀ ਜ਼ਮੀਨ ਜਿਹੜੀ ਹੈ ਪਾਣੀ ਦੀ ਮਾਰ ਹੇਠ ਆਉਂਦੀ ਹੈ ਹਰ ਸਾਲ ਦੇ ਸਾਲ। ਤੇ ਕੁਝ ਘਰ ਇਦਾਂ ਦੇ, ਜ਼ਿਮੀਂਦਾਰ ਇਦਾਂ ਦੇ ਨੇ ਜਿਨ੍ਹਾਂ ਦੀ ਸਾਰੀ ਜ਼ਮੀਨ ਹੀ ਇੱਧਰ ਬੰਨੇ ਆ, ਪੱਠਾ ਦੱਥਾ, ਖਾਣ ਨੂੰ ਦਾਣਾ, ਹਰ ਚੀਜ਼ ਇੱਧਰ ਹੁੰਦੀ ਆ। ਤੇ ਹਰ ਸਾਲ ਦੇ ਸਾਲ ਤੰਗੀ ਆਉਂਦੀ ਆ। ਹੁਣ ਵੀ ਘੱਟ ਤੋਂ ਘੱਟ 4 ਤੋਂ 5 ਰੋਜ਼ ਹੋ ਗਿਆ ਪਾਣੀ ਚੜ੍ਹੇ ਨੂੰ। ਆਹ ਗੰਨੇ ਦੀ ਫਸਲ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਸਾਰੀ ਡੁੱਬ ਗਈ ਹੈ। ਅੱਗੇ ਝੋਨਾ ਵੀ ਇਦਾਂ ਹੀ ਆ। ਇਹ ਜਿਹੜੀ ਫਸਲ ਡੁੱਬ ਜਾਂਦੀ ਆ, ਇਹ ਲਗਭਗ 80 ਤੋਂ 90% ਨੁਕਸਾਨ ਹੋ ਜਾਂਦਾ ਇਹਦਾ। ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਸਾਡੇ ਕੋਲ ਪਹੁੰਚਿਆ ਨਹੀਂ, ਅਜੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਆ ਪੱਥਰ ਜ਼ਰੂਰ ਹਰ ਸਾਲ ਦੇ ਸਾਲ ਇਹਨਾਂ ਦਿਨਾਂ 'ਚ ਆ ਕੇ ਲਾ ਦਿੰਦੇ ਆ ਜੀ ਦਰਿਆ 'ਚ ਰੋੜ੍ਹਨ ਵਾਸਤੇ, ਵੀ ਬੜਾ ਕੰਮ ਕਰਨ ਡਏ ਆ ਤੁਸੀਂ ਤੇ, ਪਰ ਕੋਈ ਗੱਲ ਨਹੀਂ, ਅੱਗੋਂ ਪਿੱਛੋਂ ਕੋਈ ਨਹੀਂ। ਅੱਗੋਂ ਪਿੱਛੋਂ ਸਰਕਾਰਾਂ ਕੁੰਭਕਰਨ ਨੀਂਦ ਸੁੱਤੀ ਰਹਿੰਦੀਆਂ ਨੇ, ਨਾ ਇਹਨਾਂ ਨੂੰ ਅੱਗੋਂ ਚੇਤਾ ਆਉਣਾ, ਨਾ ਪਿੱਛੋਂ ਆਉਣਾ। ਬਸ ਆਹ ਇੱਕ ਮਹੀਨਾ ਇਹਨਾਂ ਨੂੰ ਚੇਤਾ ਆਉਣਾ ਆ। ਪੱਥਰ ਲਾ ਕੇ ਤੁਹਾਡੇ ਸਾਹਮਣੇ ਨਜ਼ਰਾਂ ਦੇ ਵੇਖ ਲਓ, ਇੱਧਰ ਕੈਮਰਾ ਘੁਮਾ ਕੇ ਪੱਥਰ ਲਾਤਾ ਇੱਥੇ ਲਿਆ ਕੇ, ਕਿਸੇ ਨੇ ਕੋਈ ਸੁਣਵਾਈ ਨਹੀਂ ਸਾਡੀ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਨੇ ਵੀ ਹੋਰ ਸਾਨੂੰ ਕੁਝ ਨਹੀਂ ਦੇਣਾ, ਸਾਨੂੰ ਕਿਸ਼ਤੀ ਦੇ ਦਿਓ। ਜਿਹੜੇ ਸਾਡੇ ਡੰਗਰ ਆ, ਜਿਹੜੇ ਜ਼ਿਮੀਂਦਾਰ ਵੀਰ ਉੱਧਰ ਜਾਂਦੇ ਆ, ਡੁੱਬ ਕੇ ਨਾ ਮਰਨ, ਡੰਗਰਾਂ ਵਾਸਤੇ ਪੱਠਾ ਦੱਥਾ ਲੈ ਆਉਣ, ਜਾਂ ਆਪਣੇ ਖੇਤਾਂ ਵੱਲ ਫੇਰਾ ਮਾਰਨ ਜਾਣਾ, ਕਿਸੇ ਨੇ ਖਾਦ ਦਵਾਈ ਪਾਉਣ ਜਾਣਾ, ਕਮ ਸੇ ਕਮ ਟਾਈਮ ਨਾਲ ਜਾ ਸਕੇ।
ਮੇਰਾ ਨਾਂ ਝਰਮਲ ਸਿੰਘ ਮੱਲੀ, ਸਰਦਾਰ ਕਿਸ਼ਨ ਸਿੰਘ ਦਾ ਮੈਂ ਪੁੱਤਰ ਹਾਂ, ਪਿੰਡ ਮੇਰਾ ਆਦੀਆਂ ਵਾ। ਇਹ ਸੰਨ 1955 ਤੋਂ ਲੈ ਕੇ ਚੱਲ ਰਿਹਾ ਹੈ। 1955 ਚ ਫਲੱਡ ਆਇਆ ਸੀ ਤੇ ਉਦੋਂ ਇਹ ਤੁਸੀ ਜਿਹੜੀ ਸੀ 10 ਫੁੱਟ ਸੀ, ਪਾਣੀ ਓਵਰਫਲੋ ਹੋਇਆ ਸੀ, ਫੇਰ ਤੁਸੀ ਟੁੱਟੀ ਤੇ ਫੇਰ ਇਹ ਪਿੰਡ ਬਚਿਆ ਸੀ। ਹੁਣ ਉਹ ਤੋਂ ਲੈ ਕੇ ਪੰਜ ਛੇ ਹੜ੍ਹ ਆਏ ਨੇ, 88, 93, 95 ਦਾ। ਅੱਜ ਤੱਕ ਇਹ 88 ਤੋਂ ਲੈ ਕੇ ਇਹ ਤੁਸੀ ਦੀ ਰੇਂਜਿੰਗ ਨਹੀਂ ਹੋਈ, ਨਾ ਇਹ ਜਿਹੜਾ ਨਾਲਾ ਆ ਇਹਦੀ ਸਫਾਈ ਹੋਈ ਹੈ, ਨਾ ਨਾਲੇ ਦੀ ਸਫਾਈ ਹੈ, ਨਾ ਤੁਸੀ ਦੀ ਰੇਂਜਿੰਗ ਹੋਈ ਹੈ। ਜਦੋਂ ਵੀ ਘੈਵਰ ਪੈਂਦੇ ਨੇ, ਪਾਣੀ ਟੁੱਟਿਆ, ਚਾਰ ਸਬ ਤਹਿਸੀਲਾਂ ਰੁੜ੍ਹਨੀਆਂ ਨੇ, ਕਲਾਨੌਰ, ਅੱਧੀ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਅਜਨਾਲਾ, ਚਾਰ ਸਬ ਤਹਿਸੀਲਾਂ ਰੁੜ੍ਹਦੀਆਂ ਨੇ। ਦੂਜੀ ਸਾਡੀ ਇਹ ਪੂਰਾ ਅਪੀਲ ਆ ਵੀ ਸਾਡੀ ਜਿਹੜੀ ਤੁਸੀ ਆ ਇਹ ਇੱਥੋਂ ਆਦੀਆਂ ਤੋਂ ਚੌਂਦੇ ਤੱਕ ਮਿਲ ਜੇ, ਜਿਹੜਾ ਓਵਰਫਲੋ ਹੁੰਦਾ ਪਾਣੀ ਦਰਿਆ ਦਾ, ਇਹ ਇੱਧਰ ਨਾ ਆਏ ਤੇ ਅਸੀਂ ਫਿਰ ਬਚ ਜਾਂਦੇ। ਦਰਿਆ ਇੱਥੋਂ ਅੱਧਾ ਕਿਲੋਮੀਟਰ ਸਾਰਾ, ਅੱਛਾ, ਇੱਥੋਂ ਜਿੱਥੋਂ ਅਸੀਂ ਖਲੋਤੇ ਆਂ, ਅੱਧਾ ਕਿਲੋਮੀਟਰ ਹੀ। ਭਰਾ, ਹੁਣੇ ਜਦੋਂ ਪਾਣੀ ਆਇਆ, BRS ਨੇ ਇੱਥੇ ਆ ਜਾਣਾ ਪੁਰਾਣੇ ਪਿੰਡ, ਇੱਥੇ ਚੁੱਕ ਕੇ ਉਹਨਾਂ ਆ ਜਾਣਾ, ਆਪਣੇ ਤੰਬੂ ਇੱਥੇ ਲਾਉਣੇ ਨੇ, ਇੱਥੇ ਰਹਿਣਾ।
ਸਾਡੀ ਇਹੋ ਹੀ ਆ ਵੀ ਜਿਹੜੀ ਮੇਨ ਧੁੱਸੀ ਜਿਹੜੀ ਸਾਡੇ ਆਦੀਆਂ ਪਿੰਡ ਤੋਂ ਜਿਹੜੀ ਚੌਂਤਰੇ ਤੱਕ ਆ ਨਾ, ਜੇ ਇਹ ਬਚ ਜੇ ਤੇ ਚਲੋ ਸਾਡਾ ਇਲਾਕਾ ਬਚ ਜਾਂਦਾ ਵਾ। ਸਾਰੀ ਫਸਲ ਜਿਹੜੀ ਆ ਸਾਡੀ ਮਾਰੀ ਜਾਂਦੀ ਆ। ਅਜੇ ਤੇ ਇਹਦਾ ਕੋਈ ਅੰਦਾਜ਼ਾ ਹੀ ਨਹੀਂ ਜੀ, ਅਜੇ ਪਾਣੀ ਦਾ ਕੀ ਪਤਾ ਅਜੇ ਇਹਨੇ ਕਿੰਨਾ ਕੁ ਚੜ੍ਹਨਾ, ਕਿੰਨਾ ਕੁ ਨਹੀਂ। ਤੇ ਪਹਿਲਾਂ ਤਾਂ ਸਾਡਾ 500-600 ਕਿੱਲਾ ਜਿਹੜਾ ਨਾ ਮਤਲਬ ਮਾਰਿਆ ਜਾਂਦਾ ਰਿਹਾ ਪਿੰਡ ਆਦੀਆਂ ਦਾ।
ਜੀ 3 ਦਿਨ ਤੋਂ ਪਾਣੀ ਇਦਾਂ ਹੀ ਵੱਧਦਾ ਹੀ ਜਾਣ ਡਿਆ ਰੋਜ਼ ਤੋਂ ਰੋਜ਼, ਤੇ ਤੁਹਾਨੂੰ ਪਤਾ ਹੀ ਨੁਕਸਾਨ ਬਹੁਤ ਹੀ ਜ਼ਿਆਦਾ ਵਾ। ਚਲੋ ਬੰਦਾ ਤੇ ਟਾਈਮ ਕੱਢ ਲੈਂਦਾ, ਜਿਹੜੇ ਮਾਲ ਡੰਗਰ ਆ ਇਹਨਾਂ ਵਾਸਤੇ ਬੜੀ ਤੰਗੀ ਹੈ, ਪੱਠੇ ਦੱਥੇ ਦੀ ਬਹੁਤ ਤੰਗੀ ਹੈ। ਤੇ ਘੱਟੋ ਘੱਟ ਵੀ 1700-1800 ਕਿੱਲਾ ਜਿਹੜਾ ਰਕਬਾ ਇੱਧਰਲੇ ਪਾਸੇ ਹੀ ਹੈ, ਉਹ ਪਾਸੇ ਰਕਬਾ ਘੱਟ ਆ ਤੇ ਸਾਰਿਆਂ ਦਾ ਹੀ ਰੁਝਾਨ ਇਹ ਪਾਸੇ ਨੂੰ ਆ, ਪੱਠੇ ਦੱਥੇ ਦਾ, ਪੈਲੀ ਬੰਨੇ ਦਾ। ਕਿਸੇ ਨੇ ਖਾਦਾਂ ਪਾਉਣੀਆਂ ਵਾ, ਜੇ ਲੇਟ ਝੋਨੇ ਲੱਗੇ ਉਹਨਾਂ ਨੂੰ ਖਾਦਾਂ ਦਵਾਈਆਂ ਪੈਣ ਵਾਲੀਆਂ। ਤੇ ਤੁਸੀਂ ਵੇਖ ਲਓ ਵੀ ਤਰ ਕੇ ਲੰਘਣਾ ਪੈਣਾ ਵਾ ਤੇ ਖਾਦ ਦਵਾਈ ਕਿਹੜੇ ਹਿਸਾਬ ਨਾਲ ਜਾਣੀ ਜੀ।
ਸੈਂਟਰ ਸਰਕਾਰ ਆਈ, ਪੁਲ ਮਨਜ਼ੂਰ ਕਰ ਗਈ, ਅਜੇ ਤੱਕ ਕੋਈ ਬੱਝਾ ਨਹੀਂ। ਪੁਲ ਬੱਝਾ ਤਾਂ ਵੀ ਲੋਕ ਪੱਠੇ ਤੇ ਲੈ ਆਉਣ।
ਹਾਂਜੀ।
ਆ ਚੱਕਰ ਹੈ।
ਕਿਸ਼ਤੀ ਦਾ ਜ਼ਰੂਰ
ਰਸਤਾ ਬਣਦਾ ਹੁਣ ਜੀ ਆਪਣਾ ਰਸਤਾ।
ਮੈਂ ਜੀ ਸਰਪੰਚ ਪਿੰਡ ਚੌਂਤਰਾ ਤੋਂ। ਜਿਹੜੇ ਹਾਲਾਤ ਨੇ ਸਾਡੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਅੱਜ 4 ਜਾਂ 5 ਦਿਨ ਹੋ ਗਿਆ, ਜਿਹੜਾ ਸਾਡਾ ਰਸਤਾ ਪੈਂਦਾ, ਮੇਨ ਰਸਤਾ ਸਾਡਾ ਪਿੰਡ ਚੌਂਤਰਾ, ਦੋ ਪਿੰਡ ਨੇ ਅੱਗੇ, ਚੌਂਤਰਾ ਤੇ ਔਰ ਸਲਾਚ। 4 ਦਿਨ ਹੋ ਗਿਆ ਸਾਡੇ ਬੱਚੇ ਜਿਹੜੇ ਸਕੂਲ ਨਹੀਂ ਗਏ। ਜਿਹੜੇ ਬੱਚੇ ਸਕੂਲ ਨਹੀਂ ਜਾਣਗੇ ਤੇ ਪੜ੍ਹਨਗੇ ਕਿੱਥੋਂ? ਅਸੀਂ ਗਾਂਹ ਭਵਿੱਖ ਬੱਚਿਆਂ ਦਾ ਕਿੱਥੋਂ ਸੋਚਾਂਗੇ, ਕਿੱਥੋਂ ਨੌਕਰੀਆਂ ਮਿਲਣਗੀਆਂ? ਆਪਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਆਣ ਕੇ ਮੌਕਾ ਦੇਖਿਆ ਜਾਵੇ। ਹਰੇਕ ਸਾਲ ਦੇਖਦੇ ਹਾਂ, ਇਹਦਾ ਕੋਈ ਹੱਲ ਕੀਤਾ ਜਾਏ। ਇਹਨੂੰ ਜਿਹੜਾ ਪੁਲ ਆ, ਬ੍ਰਿਜ ਬਣਿਆ, ਇਹਨੂੰ ਉੱਚਾ ਕੀਤਾ ਜਾਏ। ਰਾਤ ਨੂੰ ਐਮਰਜੈਂਸੀ ਸਾਡੇ ਕੋਈ ਬਿਮਾਰ ਹੋ ਜਾਏ, ਕੋਈ ਐਮਰਜੈਂਸੀ ਡਿਲੀਵਰੀ ਕੇਸ ਆ, ਐਮਰਜੈਂਸੀ ਕਿਸੇ ਨੂੰ ਲੈ ਕੇ ਜਾਣਾ ਪਏ ਤਾਂ ਸਾਨੂੰ ਰਸਤਾ ਕੋਈ ਨਹੀਂ ਜਾਣ ਦਾ ਰਸਤਾ ਹੈਗਾ। ਅਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਇੱਥੇ। ਆਪਾਂ ਪਿਛਲੇ ਸਾਲ ਵੀ ਕਿਹਾ ਸੀ, ਆਂਦੇ ਨੇ, ਮੌਕਾ ਦੇਖ ਕੇ ਚੱਲ ਜਾਂਦੇ ਆ, ਫਿਰ ਸਾਡੀ ਸਾਰ ਕੋਈ ਨਹੀਂ ਸੁਣਦਾ। ਅੱਜ 4 ਦਿਨ ਹੋ ਗਿਆ ਜਿਹੜਾ ਸਾਡਾ ਆਵਾਜਾਈ ਰਸਤੇ ਬੰਦ ਹੋ ਗਏ ਸਾਡੇ। ਨਾ ਕੋਈ ਅਸੀਂ ਬਿਮਾਰ ਪੇਸ਼ੈਂਟ ਨੂੰ ਲੈ ਕੇ ਸਕਦੇ ਹਾਂ, ਨਾ ਸਾਡੇ ਬੱਚੇ ਸਕੂਲ ਵਾਲੇ ਸਕੂਲ ਜਾਣੇ। ਬੱਚੇ 4 ਦਿਨ ਸਕੂਲ ਨਹੀਂ ਗਏ ਤੇ ਕਿੱਥੋਂ ਪੜ੍ਹਨਗੇ? ਤੇ ਮੇਨ ਮਕਸਦ ਸਾਡੇ ਜਿਹੜੇ ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਚੱਲ ਆਨਲਾਈਨ ਕਲਾਸਾਂ ਲੱਗ ਜਾਓ, ਉਹ ਵੀ ਨਹੀਂ ਲਾ ਸਕਦੇ ਅਸੀਂ। ਆਪਾਂ ਸਰਕਾਰ ਨੂੰ ਇਹ ਕਹਿੰਦਾ ਸਾਡਾ ਨੈਟਵਰਕ ਦਾ ਵੀ ਥੋੜ੍ਹਾ ਹੱਲ ਕੀਤਾ ਜਾਏ। ਨੈਟਵਰਕ ਪਿੰਡ ਥੋੜ੍ਹਾ ਬਾਰਡਰ ਦੇ ਨਜ਼ਦੀਕ ਹੋਣ, ਥੋੜ੍ਹਾ ਨੈਟਵਰਕ ਘੱਟ ਹੈ, ਉਹਦੀ ਸਾਡੀ ਰੇਂਜ ਥੋੜ੍ਹੀ ਜਿਹੀ ਵਧਾਈ ਜਾਵੇ ਪਿੰਡ ਦੇ ਤੱਕ, ਜਾਂ ਸਾਡੇ ਬੱਚੇ ਵਧੀਆ ਸਾਡੀ ਗੱਲਬਾਤ ਹੋ ਸਕੇ, ਹੋਰ ਬੱਚਿਆਂ ਦੀ ਪੜ੍ਹਾਈਆਂ ਆਨਲਾਈਨ ਹੋ ਸਕਣ।